ਜਿਹੜਾ ਆਹ ਰੇਹੜੀ ਵਾਲਾ ਨਾ, ਪਤਾ ਕਿੰਨੇ ਪੈਸੇ ਕਮਾਉਂਦਾ ਇੱਕ ਦਿਨ ਦੇ? ਮਹੀਨੇ ਦੇ ਨਹੀਂ, ਕੋਈ ਸਾਲ ਦੇ ਨਹੀਂ ਦੱਸਣ ਲੱਗਿਆ ਮੈਂ, ਠੀਕ ਹੈ। ਪਰ ਤੁਹਾਨੂੰ ਦੱਸਦਾ ਵੀ ਆਹ ਹੁਣ ਇਹਨੇ 10 600 ਰੁਪਇਆ ਫੜ ਲਿਆ ਨੇ ਹੁਣ, ਠੀਕ ਹੈ। ਤੇ ਮੰਨ ਲਾ ਇਹ ਰੇਹੜੀ ਵਾਲਾ ਹੋ ਗਿਆ ਤੇ ਚਾਹੇ ਆਹ ਚੂਸਿਆਂ ਵਾਲਾ ਹੋ ਗਿਆ, ਠੀਕ ਹੈ। ਇਹਨਾਂ ਦੀ ਲਗਭਗ ਇੱਕ ਦਿਨ ਦੀ ਕਮਾਈ ਕਿੰਨੇ ਰੁਪਏ ਆ ਬਾਈ?
ਲੱਖ ਰੁਪਏ ਹੋ ਗਈ।
ਇੱਕ ਦਿਨ ਦੀ ਲੱਖ ਰੁਪਇਆ। ਲੈ ਭਰਾਵੋ, ਲੱਖ ਰੁਪਇਆ ਤਾਂ ਇੱਥੇ ਰੇਹੜੀ ਵਾਲਾ ਕੁੱਟੀ ਜਾਂਦਾ ਤੇ ਇਹਦਾ ਮਤਲਬ 30 ਲੱਖ ਰੁਪਇਆ ਹੋ ਗਿਆ ਮਹੀਨੇ ਦਾ। ਤਾਂ ਯਾਰ ਕਿੱਡਾ ਤੁਸੀਂ ਦੇਖ ਲਓ ਵੀ ਹੈ ਕੀ। ਹੁਣ ਮੈਂ ਤੁਹਾਨੂੰ ਦੱਸਦਾ ਸਪੈਸ਼ਲ ਕੀ ਆ ਵੀ ਕਾਹਦੇ ਕਰਕੇ ਆ ਇਹ, ਹਨਾ। ਇਹਦਾ ਕਾਰਨ ਆ ਵੀ ਅਸਲ ਦੇ ਵਿੱਚ ਤੁਹਾਨੂੰ ਕੈਨੇਡਾ ਦੇ ਵਿੱਚ ਰੇਹੜੀਆਂ ਲੱਗੀਆਂ ਬਹੁਤ ਘੱਟ ਨਜ਼ਰ ਆਉਣਗੀਆਂ, ਅਸਲ 'ਚ ਆਉਂਦੀਆਂ ਨਹੀਂ, ਹਨਾ। ਤੇ ਇਹ ਰੇਹੜੀ ਪਤਾ ਕਿੱਥੇ ਲੱਗੀ ਆ? ਇੱਥੇ। ਇਹਨੂੰ ਕਹਿੰਦੇ ਆ CN tower. ਤਾਂ ਤੁਸੀਂ ਦੇਖ ਲਓ ਵੀ CN tower ਆ ਤੇ ਆਹ ਜਿਹੜਾ ਹੈਗਾ ਸਾਰਾ ਸਾਰਾ ਜਿਹੜਾ ਇਲਾਕਾ ਹੈ, ਇਹ ਡਾਊਨਟਾਊਨ ਦਾ ਬਾਈ, ਠੀਕ ਹੈ। ਤੇ ਆਹ ਦੇਖ ਲਓ, ਆਹ ਆ ਗਿਆ ਚੂਸਿਆਂ ਵਾਲੇ। ਹੁਣ ਜਦੋਂ ਜਵਾਕ ਆਉਂਦੇ ਆ ਤੇ ਜਿਹੜਾ ਹੈਗਾ ਚੂਸੇ ਲੈਣਾ, ਹੁਣ ਅਸੀਂ ਇੱਥੋਂ ਮੰਨ ਲਾ ਹਾਟ ਡੌਗ ਖਾਧਾ ਸੀਗਾ ਵੀ ਕਿੰਨੇ ਰੁਪਿਆਂ ਦਾ ਖਾ ਗਏ?
6000 ਰੁਪਏ ਦਿੱਤਾ ਪਹਿਲਾਂ।
6000 ਆ। 6000 ਦੇ ਤਾਂ ਤੁਹਾਨੂੰ ਆ ਹੀ ਪਿਆ। ਪਤਾ ਨੀ ਕੀ ਸੀ ਉਹਦਾ ਨਾਂ, ਕੀ ਉਹ?
ਇਹਨੂੰ ਕਹਿੰਦੇ hot dog.
Hot dog. ਲੈ ਬਈ, ਗਰਮ ਕੁੱਤੇ 6000 ਚ ਪੈ ਗਏ ਦੋ ਜਣਿਆਂ ਨੂੰ। ਤੇ ਵੀ ਤੁਸੀਂ ਦੇਖ ਲਓ ਵੀ ਲੱਖ ਤਾਂ ਇਹਦਾ ਘੱਟ ਹੀ ਕਹਿੰਦਾ, ਮੇਰੇ ਹਿਸਾਬ ਨਾਲ ਵਧਾਉਣਾ ਹੀ ਪੈਣਾ। ਤੇ ਠੀਕ ਹੈ, ਤੇ ਇੱਧਰ ਦੇਖ ਲਓ, ਆਹ ਜਿਹੜਾ ਹੈਗਾ ਚੂਸਿਆਂ ਵਾਲੇ ਆ, ਠੀਕ ਹੈ। ਆਹ ਵੀ ਲੱਖ ਰੁਪਇਆ ਕਮਾਉਂਦੇ ਹੋਣੇ ਆ ਬਾਈ ਸਾਹਮਣੇ ਵਾਲੇ। ਈਜ਼ੀ ਈਜ਼ੀ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੈਨੂੰ ਲੱਗਦਾ ਇੱਥੇ ਜਿਹੜਾ ਹੈਗਾ ਇੱਕ ਉੱਥੇ ਦਿਖਾ ਸੀਗਾ ਰਕਸ਼ਿਆਂ ਵਾਲਾ, ਰਕਸ਼ਿਆਂ ਵਾਲਾ ਵੀ ਰੋਜ਼ ਲੱਖ ਰੁਪਇਆ ਕੁੱਟਦਾ ਹੋਣਾ ਇੱਥੇ। ਈਜ਼ੀ ਹੈ। ਮਤਲਬ ਤੁਸੀਂ ਦੇਖ ਲਓ ਵੀ ਆਪਾਂ ਝੂਠ ਨਹੀਂ ਮਾਰਦੇ ਬਾਈ, ਇੱਥੇ ਤਾਂ ਟੂਰਿਸਟ ਏਰੀਆ, ਛੋਟੇ ਕੰਮਾਂ 'ਚ ਮੈਨੂੰ ਲੱਗਦਾ ਜ਼ਿਆਦਾ ਫਾਇਦਾ ਇੱਥੇ ਯਾਰ, ਤੇ ਵੱਡਿਆਂ 'ਚ ਘੱਟ ਹੈ।
ਟੂਰਿਸਟ ਏਰੀਆ ਨਾ ਇਹ।
ਤੇ ਅਸਲ ਦੇ ਵਿੱਚ ਇਹ ਹੈਗਾ ਵੀਰੇ ਡਾਊਨਟਾਊਨ ਏਰੀਆ ਸਾਰਾ ਸਾਰਾ, ਤੁਸੀਂ ਦੇਖ ਸਕਦੇ ਹੋ, ਠੀਕ ਆ। ਤੇ ਇੱਥੇ ਸਾਰਾ ਟੂਰਿਸਟ ਆਉਂਦਾ ਤੇ ਮੰਨ ਲਾ ਇਹਦੇ ਵਾਸਤੇ ਪਰਮਿਸ਼ਨ ਲੈਣੀ ਪੈਂਦੀ ਹੈ ਤਾਂ ਖੋਲ ਸਕਦੇ ਆ?
ਸਿਟੀ ਤੋਂ ਲੈਣੀ ਪੈਂਦੀ।
ਸਿਟੀ ਤੋਂ ਹੈ। ਇਹ ਕਿੰਨੇ ਰੁਪਏ ਦਿੰਦੇ ਹੋਣੇ ਫਿਰ ਇਹ?
ਇਹ ਸਿਟੀ ਨੂੰ ਮੰਨ ਲਾ ਵੀ ਆਪਾਂ ਦਿੱਤਾ ਸਿਟੀ ਨੂੰ ਰਾਉਂਡ ਅਬਾਊਟ ਇਹ ਵੀ ਦਿੰਦੇ ਹੋਣੇ ਆ ਮਹੀਨੇ ਦਾ ਰਾਉਂਡ ਅਬਾਊਟ 4-5 ਲੱਖ ਰੁਪਏ।
4-5 ਲੱਖ।
ਹਾਂ।
ਮੰਨ ਲਾ ਇਹ 30 ਲੱਖ ਕਮਾਉਣਗੇ, 5-7 ਉਹਨਾਂ ਨੂੰ ਦੇ ਦੇਣਗੇ। ਜਿਹੜਾ ਹੋ ਵਾਲੀ ਦੁਕਾਨ ਜਿਹੜਾ ਵੀ ਇੰਨੇ ਰੁਪਏ ਕਮਾਉਂਦਾ ਹੋਣਾ ਬਾਈ?
ਹਾਂ, ਉਹ ਵੀ ਇੰਨੇ ਕਮਾਉਂਦਾ
ਆਹ ਵਾਲਾ ਹੈ। ਮੈਨੂੰ ਲੱਗਦਾ ਆਪਣਾ ਖੋਲਣੀ ਦੁਕਾਨ ਆਪਣੇ, ਜਿਹੜੇ ਹਿਸਾਬ ਨਾਲ ਹਾਲਾਤ ਬਣੇ ਪਏ ਆ, ਕਿਤੇ YouTube ਹੀ ਛੱਡ ਕੇ ਮੈਨੂੰ ਇਹਦੇ ਵਾਲੇ ਕੰਮਾਂ ਤੇ ਨਾ ਆਉਣਾ ਪਏ। ਚੱਲ ਫਿਰ ਵੀ ਆਹ ਸਾਈਕਲਾਂ ਵਾਲਾ ਕੰਮ ਸੌਖਾ, ਸਾਈਕਲ ਤਾਂ ਚਲ ਵੈਸੇ ਮਿਲ ਜਾਂਦੇ ਤੁਹਾਨੂੰ। ਤੇ ਆਹ ਤੁਹਾਨੂੰ ਦੱਸਦੇ ਆ ਵੀ ਆਹ ਐਕੁਆਰੀਅਮ ਕੈਨੇਡਾ, ਤੇ ਸਾਨੂੰ ਇਹਦੀ ਵੀਡੀਓ ਵੀ ਆਉਣ ਵਾਲੀ ਆ ਵੀ CN tower 'ਚ ਹੈ ਕੀ, ਠੀਕ ਹੈ। ਅਸਲ ਦੇ ਵਿੱਚ ਇਹ ਕੈਨੇਡਾ ਦਾ ਸਿਰਫ ਮੈਂ ਕਹਾਂ ਵੀ ਰੇਲ ਗੱਡੀਆਂ ਨੂੰ ਵਾਚ ਕਰਨ ਵਾਸਤੇ ਬਣਾਇਆ ਸੀ। ਤੁਸੀਂ ਕਹੋਗੇ ਆਹ ਦੇਖ ਲਓ, ਆਹ ਖੜੀਆਂ ਰੇਲ ਗੱਡੀਆਂ ਉਹ ਟਾਈਮਾਂ ਦੀਆਂ ਵੀ CN, ਠੀਕ ਹੈ, ਕੈਨੇਡੀਅਨ ਰੇਲਵੇ ਨੂੰ ਆਹ ਦੇਖਣ ਵਾਸਤੇ। ਫਿਲਹਾਲ ਆਪਾਂ ਕਿ ਸ਼ਾਮ ਹੋ ਗਈ ਆ ਤੇ ਤੁਸੀਂ ਦੇਖ ਲਓ ਵੀ ਜਵਾਕ ਆਉਂਦੇ ਆ, ਉਹਨਾਂ ਨੂੰ ਜਿਹੜੇ ਦੇਖ ਲਓ ਯਾਰ, ਸਾਡੇ ਪਿੰਡ ਕਿਤੇ ਦੁਕਾਨ ਦੁਕਾਨ ਪੈ ਜਾਂਦੀ, ਚੂਸਿਆਂ ਵਾਲੇ ਤਾਂ ਲੱਖ ਲੱਖ ਦਾ 30 ਲੱਖ ਰੁਪਇਆ ਕਮਾਈ ਜਾਂਦਾ ਮਹੀਨੇ ਦਾ, ਮਤਲਬ ਰੋਜ਼ ਦਾ ਲੱਖ। ਤੁਸੀਂ ਦੇਖ ਲਓ ਵੀ ਇਹਦੀ ਰੇਹੜੀ ਤੇ ਲੱਗਿਆ ਕੀ ਹੋਣਾ। ਪਰ ਇਹ ਆ ਵੀ ਇਹਨੇ ਜਿਹੜਾ ਪੈਸਾ ਪੇ ਕੀਤਾ ਹੋਣਾ ਉਹ ਬਹੁਤ ਆ। ਹਰ ਚੀਜ਼ ਤੁਹਾਨੂੰ ਇੱਥੇ ਤੁਹਾਨੂੰ ਪਤਾ ਵੀ ਲੀਗਲ ਕਰ ਸਕਦੇ ਹੋ ਬਾਬੇ, ਐ ਨਹੀਂਗਾ ਵੀ ਜਿੱਧਰ ਜੀ ਕੀਤਾ ਚੱਕ ਦੇ ਕੰਮ। ਆਹ ਦੇਖ ਲਓ ਓਏ, ਚਲਾ ਲਓ ਤੁਸੀਂ ਵੀ ਕੰਮ। ਆਹ ਲਿਆਉਣਾ ਇੱਕ ਆ, ਇਹ ਕੀ ਆਦਾ ਹੀਟਰ ਆ ਬਾਈ? ਆਹ ਦੇਖੀ, ਅੱਛਾ, ਇਹ ਗੈਸ ਆ, ਗੈਸ ਵਾਲਾ ਚੁੱਲ੍ਹਾ ਇਹ। ਪਤੰਦਰੋਂ ਨਵਾਂ ਹੀ ਚੁੱਲ੍ਹਾ ਚੱਕੀ ਫਿਰਦਾ ਇਹ। ਓਹੋ, ਵਾਹਿਗੁਰੂ ਵਾਹਿਗੁਰੂ। ਬਾਬਾ, ਆਹ ਦੇਖ ਲਓ, ਮੋਟੇ ਨੂੰ ਦੇਖ ਲਓ ਚਾਰ ਪੰਜ ਵਾਰੀ ਬਈ। ਇਹ ਤਾਂ ਥੁੱਕ ਮੁੱਕਦੇ ਤੇ ਜਿਹੜਾ ਪੈਸੇ ਕਹਿੰਦੇ ਥੁੱਕ ਮੁੱਕਦੇ, ਉਹਦੀਆਂ ਦੋਨੇ ਇਹਦੀਆਂ ਹੀ ਆ ਤੇਰੇ ਯਾਰ ਦੀਆਂ। ਪਹਿਲਾਂ ਇੱਧਰ ਵੇਚੀ ਗਿਆ, ਹੁਣ ਉੱਧਰ ਵੇਚੀ ਜਾਂਦਾ ਓਏ। ਇਹ ਤਾਂ ਬਈ ਸਾਰੀ ਚੀਜ਼ ਤੇ ਕਬਜ਼ਾ ਕਰੀ ਬੈਠਾ ਗੋਨਿਆਂ ਨਾਲ ਇਹ, ਜਿਵੇਂ ਮੋੜ ਤੇ ਸਾਡੇ ਵਾਲੇ ਤੇ ਮਹਿੰਦਰ ਸਿੰਘ ਵਾਲੇ ਤੇ ਕੇਲਾਂ ਵਾਲੀਆਂ ਰੇਹੜੀਆਂ ਲੱਗੀਆਂ ਨਾ, ਉਹ ਵਾਲਾ ਹਿਸਾਬ ਆ ਇਹਨਾਂ ਦਾ ਬਈ, ਇਹਨਾਂ ਦੀਆਂ ਆਪ ਦੀਆਂ ਹੀ ਆ। ਲਓ ਭਰਾਵੋ, ਦੇਖ ਲਓ ਬਈ, ਇੰਨਾ ਮਹਿੰਗਾ ਸਮਾਨ ਹੈ।